ਖੜੇ ਆ, ਉਹਨੂੰ ਰੋਕੀ, ਔਨ ਕੈਮਰਾ ਸਾਰੀ ਗੱਲ ਹੋ ਰਹੀ ਆ।
ਮੈਂ ਮੀਡੀਆ ਬੁਲਾ ਕੇ, ਪੇਪਰ ਬੁਲਾ ਕੇ ਆਪਦਾ ਆਪਦਾ ਸਾਰੇ ਦਾ ਸਾਰਾ ਜੋ ਮੈਂ ਇਹਦੇ ਵਿੱਚ ਮੇਰੇ ਕੋਲੇ ਹੈਗਾ ਉਹ ਜਵਾਬ ਠੀਕ ਹੈ ਨਾ?
ਹਾਂ ਹਾਂ ਕੁਦਰਤੀ ਅੱਜ ਆ ਗਿਆ, ਤੂੰ ਕਿੱਥੇ ਆਉਂਦਾ ਹੈ?
ਆ ਲਓ,
ਹਾਂ
ਆ ਲਓ। ਹਾਂ, ਮੈਂ
ਹੈਗੇ ਦਸ ਕੁ ਜਣੇ, ਬਾਕੀ ਜਿਹੜੇ ਪੀੜਤ ਆਉਂਦੇ ਆ ਹੋਰ ਫੋਨ ਕੀਤੇ ਆ ਨੇੜੇ ਨੇੜੇ, ਜਿਨ੍ਹਾਂ ਦਾ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਣਾ, ਸਾਰਿਆਂ ਨੂੰ ਫੋਨ ਕੀਤਾ ਗਾ, ਆਉਂਦੇ ਆ।
ਜਿਹੜਾ ਵੀ ਮੈਂ ਮੈਂ ਇੱਕ ਇੱਕ ਬੰਦੇ ਦਾ ਇੱਕ ਇੱਕ ਬੰਦੇ ਦਾ ਵਿਦ ਰਿਕਾਰਡ ਆ ਮੇਰੇ ਕੋਲੇ।
ਮੈਂ ਇੱਥੇ ਲੋਕਲ ਕਰਕੇ ਖੜ ਗਿਆ।
ਠੀਕ ਹੈ ਸਰ, ਠੀਕ ਹੈ ਜੀ।
ਹਾਂ, ਇੱਕ ਇੱਕ ਬੰਦੇ ਦਾ।
ਕੋਈ ਨਹੀਂ, ਧਰਨਾ ਲਾਉਣਾ ਪਿਆ ਸਾਰੀ ਰਾਤ ਲਾਵਾਂਗੇ, ਠੀਕ ਹੈ, ਕੋਈ ਦਿੱਕਤ ਨਹੀਂ ਆਪਾਂ ਨੂੰ। ਜੇ ਕੋਈ ਊਂ ਹਿਸਾਬ ਕਿਤਾਬ ਆਉਂਦੀ ਹੈ ਗੱਲ ਤਾਂ ਵਧੀਆ। ਇੱਥੇ ਆਉਂਦਾ ਹੀ ਨਹੀਂ ਕੋਈ, ਐਡਰੈਸ ਦੱਸੇ, ਔਨ ਕੈਮਰਾ ਐਡਰੈਸ ਪੁੱਛੋ ਕਿੱਥੇ ਰਹਿੰਦਾ।
ਮੈਂ ਮੇਰੀ ਗੱਲ ਸੁ- ਮੇਰੀ ਮੈਂ ਲੁਧਿਆਣਾ,
ਕਿੱਥੇ ਰਹਿੰਦੇ ਸਰ?
ਹਾਂਜੀ, ਕਿੱਥੇ
ਲੁਧਿਆਣੇ ਕਿਹੜੇ ਆ?
ਮੇਰਾ ਆਪਣਾ ਦਫ਼ਤਰ ਹੈ ਤਾਜ ਜੋੜ।
ਕਿੱਥੇ ਦੱਸੋ।
ਮੇਰੇ ਕੋਲ ਇੱਕ ਇੱਕ ਚੀਜ਼, ਮੇਰੀ ਗੱਲ ਸੁਣੋ,
ਆਧਾਰ ਕਾਰਡ ਕੱਢੋ ਜੇਬ ਚੋਂ, ਦਿਖਾਓ ਐਡਰੈਸ ਦਿਖਾਓ, ਮੇਰਾ
ਆਧਾਰ ਕਾਰਡ ਦੇ ਜੀ,
ਮੇਰੀ ਮੇਰੀ ਗੱਲ ਸੁਣੋ, ਆਧਾਰ ਕਾਰਡ ਪਰਸਨਲ ਅਲੱਗ ਹੁੰਦਾ, ਦਫ਼ਤਰ ਅਲੱਗ ਹੁੰਦਾ।
ਦੇਖ ਲਓ, ਮੇਰਾ ਦੇਖੋ।
ਸੁਣੋ ਗੱਲ ਯਾਰ, ਇੱਕ ਇੱਕ ਗੱਲ ਸੁਣੋ, ਮੈਂ ਕੈਮਰੇ ਉੱਤੇ ਇੱਕ ਇੱਕ ਚੀਜ਼ ਦੇ ਜਵਾਬ ਦੇਵਾਂਗਾ।
ਆਧਾਰ ਕਾਰਡ ਦਿਖਾਓ ਕੈਮਰੇ ਤੇ। ਹਾਂਜੀ ਸਰ।
ਇੱਕ ਇੱਕ ਮੇਰੀ ਗੱਲ ਸੁਣੋ, ਤੁਸੀਂ ਮੈਂ ਤੁਸੀਂ ਰੱਖਿਆ, ਮੈਂ ਮੈਂ ਤੁਹਾਨੂੰ ਹਰ ਚੀਜ਼ ਦਾ ਜਵਾਬ ਦਿੰਦਾ, ਠੀਕ?
ਅਸੀਂ ਪ੍ਰੈਸ ਕਾਨਫਰੰਸ ਸਾਰਾ ਕੁਝ ਰੱਖਿਆ, ਐਵੇਂ ਨਹੀਂ ਅਸੀਂ ਖੜੇ।
ਕੱਲੀ ਕੱਲੀ ਗੱਲ ਦਾ ਜਵਾਬ ਹੈ
ਇੱਕ ਇੱਕ ਚੀਜ਼ ਦਾ ਜਵਾਬ ਤੁਹਾਨੂੰ ਮਿਲੂਗਾ।
ਮੈਂ ਵੀ ਜਨਤਕ ਤੌਰ ਤੇ ਸਾਰੀ ਗੱਲ
ਆਜੋ,
ਸਾਡੀ ਇਹ ਪੰਦਰਾਂ ਦੁਕਾਨ ਖੋਲਾਈ ਸੀ, ਦੁਕਾਨ ਖਲਾਈ ਸੀ ਨਾ, ਇਹ ਨਾ ਹੀ ਦੁਕਾਨ ਖਲਾਈ ਸੀ।
ਮੂਹਰੇ ਰੱਖਦਾ ਜੀ,
ਆਈ
ਮੈਂ ਵੀ ਸਾਰੀ ਗੱਲ ਮੂਹਰੇ ਰੱਖਦਾ ਜੀ, ਸਾਰੀ ਗੱਲ।
ਸੁਣ ਲਓ ਇੱਕ ਇੱਕ ਗੱਲ ਪਤਾ।
ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਮੇਰੇ ਨਾਲ ਇਕਰਾਰਨਾਮਾ ਕਰਕੇ ਗਿਆ ਇਹ ਬੰਦਾ ਵੀ ਮੈਂ ਤੇਰੇ ਪੈਸੇ ਦੇ ਦੂੰਗਾ। ਚੈੱਕ ਦੇ ਗਿਆ ਮੈਨੂੰ, ਚੈੱਕ ਬਾਉਂਸ ਹੋ ਗਏ, ਮੈਂ ਚੈੱਕ ਲਾਤੇ।
ਆ ਬਣਾਓ ਵੀਡੀਓ ਹੀ, ਦੇਖੋ ਕੌਣ ਕੌਣ ਰੱਜ ਝੂਠਾ, ਕੌਣ ਸੱਚਾ।
ਕੋਰਟ ਦੀ ਕਾਰਵਾਈ 'ਚ ਮੈਨੂੰ ਕਹਿੰਦੇ ਐਡਰੈਸ ਦੱਸ ਇਹ ਬੰਦੇ ਦਾ ਕੀ ਹੈ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣੋ।
ਸੁਣੋ ਜੀ ਸੁਣੋ, ਔਨ ਕੈਮਰਾ ਕਰੋ ਗੱਲ ਸਰ।
ਲਿਓ ਲਿਓ ਕੈਮਰਾ, ਕਰੋ ਜੀ ਗੱਲ। ਬਾਬੂ ਜੀ, ਉਹ ਲਿਓ ਇਹਦਾ, ਆਓ ਜਰਾ ਸਟੇਟਮੈਂਟ ਇੱਕ ਮਿੰਟ, ਇੱਕ ਆ ਲਓ, ਸਾਰੇ ਪੇਪਰ ਲਿਓ, ਲਿਓ ਪੇਪਰ ਲਿਓ।
ਕੀ ਨਾਮ ਬਾਈ ਤੁਹਾਡਾ?
ਕਰਨਵੀਰ ਸਿੰਘ ਬਈ, ਜਨਵਰੀ ਦੋ ਹਜ਼ਾਰ ਤੇਈ ਚ, ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ ਬਠਿੰਡੇ ਪਾਰਕ ਦੇ ਸਾਹਮਣੇ Kisan Hut ਕੀਤਾ ਸੀਗਾ।
ਇਹ ਬਠਿੰਡੇ ਜੀ।
ਹਾਂਜੀ, ਬਾਰਾਂ ਲੱਖ ਰੁਪਏ ਇਹ ਬੰਦੇ ਨੂੰ ਦਿੱਤਾ ਸੀਗਾ Kisan Hut ਕਰਨ ਲਈ। ਇਹਨੇ ਕਿਹਾ ਸੀ ਵੀ ਤੁਹਾਡੇ ਸ਼ੋਰੂਮ ਦਾ ਰੈਂਟ ਅਸੀਂ ਭਰਾਂਗੇ, ਵਰਕਰਾਂ ਨੂੰ ਤਨਖਾਹ ਦੇਵਾਂਗੇ, ਇਲੈਕਟ੍ਰਿਸਿਟੀ ਬਿੱਲ ਭਰਾਂਗੇ। ਇੱਕ ਲੱਖ ਰੁਪਏ ਦੇ ਨੇੜੇ ਤੇੜੇ ਖਰਚਾ ਸੀਗਾ ਸ਼ੋਰੂਮ ਦਾ। ਪਰ ਦੋ ਮਹੀਨੇ ਬੰਦਾ ਉੱਥੇ ਗੇੜੇ ਦੇ ਕੇ, ਯੂਟਿਊਬਰਾਂ ਨੂੰ ਲਿਆ ਕੇ, ਵੀਡੀਓ ਬਣਾ ਕੇ ਵੀ ਆਪਦੀ ਬੱਲੇ ਬੱਲੇ ਕਰਕੇ ਉਦੋਂ ਬਾਅਦ ਬਾਤ ਨਹੀਂ ਵਿੱਚ
ਚੈੱਕ ਕੋਲੇ ਵੀ ਚੈੱਕ ਵੀ ਉਹ ਹੋ ਗਏ,
ਜਮਾਂ ਨਹੀਂ ਵੜਿਆ ਉਦੋਂ ਬਾਅਦ ਸਾਡੇ ਕੋਲੇ।
ਇਹ ਜਿਹੜਾ ਜਿਹੜਾ ਤੁਸੀਂ ਆਹ ਕਹੀ ਜਾਂਦੇ ਸੀ
ਚੈੱਕ ਵੀ ਨਹੀਂ ਲੱਗੇ।
ਹਾਂ, ਇਹ ਜੀ ਇਹ ਬਾਈ ਜਿਹਦੇ ਉਹਨਾਂ ਦਾ ਕੋਈ ਕਸੂਰ ਨਹੀਂ ਬਾਈ ਜੀ, ਉਹਨਾਂ ਦਾ ਕੀ ਕਸੂਰ ਆ ਬਾਈ?
Kisan Mart ਤੇਰਾ ਤੇਰਾ ਹੈ, ਜਿਹੜੇ ਮੁੰਡੇ ਨੇ ਖੋਲਿਆ ਉਹ ਕਹਿੰਦਾ ਮੇਰਾ ਨਹੀਂ।
ਉਹਦਾ ਮੇਰੇ ਵਰਗਾ ਬੰਦਾ ਹੈਗਾ ਜਿਹਨੇ ਪੈਸੇ ਲਾ ਕੇ ਬਿਜ਼ਨਸ ਕੀਤਾ। ਇਸ ਚੀਜ਼ ਦੀ ਬਦਨਾਮੀ ਨਹੀਂ ਅਸੀਂ ਕਰਦੇ, ਅਸੀਂ ਆਹ ਮਖੌਟੇ ਦੀ ਬਦਨਾਮੀ ਕਰਦੇ ਆਂ ਜਿਹੜਾ ਠੱਗੀਆਂ ਮਾਰਦਾ।
ਤੇ ਉਹ
ਮੇਰੇ ਕੋਲੇ ਦੇਖੋ ਲਿਸਟਾਂ, ਉਨਾਹਠ
ਮੈਂ ਤਾਂ ਚੈੱਕ ਦਾ
ਆਪਾਂ ਕੱਲੀ ਕੱਲੀ, ਨਹੀਂ ਨਹੀਂ, ਮੇਰੀ ਗੱਲ ਸੁਣੋ ਤੁਸੀਂ ਨਾ, ਕੱਲੀ ਕੱਲੀ ਗੱਲ ਆਪਾਂ ਆਰਾਮ ਨਾਲ ਕਰਾਂਗੇ।
ਬੰਦੇ ਆ, ਉਨਾਹਠ।
ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣ ਲਓ। ਮੈਂ ਇੰਨੇ ਲੋਕਾਂ ਦੇ ਵਿੱਚ ਖੜਾ, ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਸਾਰਿਆਂ ਨੂੰ ਕਹਿਣਾ ਵੀ ਮੇਰੇ ਕੋਲ ਰਿਕਾਰਡ ਆ, ਮੇਰੇ ਕੋਲ ਰਿਕਾਰਡ ਆ।
ਠੀਕ ਹੈ ਸਰ।
ਜੇਕਰ ਮੈਂ ਕਿਸੇ ਗੱਲ ਦੇ ਪਿੱਛੇ ਹਟਿਆ ਜਾਂ ਮੈਂ ਮਤਲਬ ਕਿਸੇ ਗੱਲ ਦੇ ਵਿੱਚ ਗਲਤ ਹੋਇਆ ਤੇ ਤੁਹਾਡੇ ਸਾਰਿਆਂ ਕੋਲੋਂ ਮਾਫੀ ਮੰਗੂਗਾ, ਪਹਿਲੀ ਗੱਲ। ਠੀਕ ਹੈ, ਕਿਸੇ ਦੇ ਖਿਲਾਫ ਨਾਰੇ ਲਾ ਕੇ, ਲੋਕਾਂ ਨੂੰ ਭੜਕਾ ਕੇ, ਇਕੱਠਾ ਕਰਕੇ, ਮਤਲਬ ਤੁਸੀਂ ਬਿਜ਼ਨਸਮੈਨ ਜਿਹੜਾ ਹੁੰਦਾ ਨਾ, ਬਿਜ਼ਨਸਮੈਨ ਕਹਿੰਦੇ ਹੁੰਦੇ ਪੰਜਾਬੀ ਵਿੱਚ ਕਹਾਵਤ ਆ, ਲੱਜ ਮਰਿੰਦਾ ਅੰਦਰ ਵੜਿਆ ਤੇ ਮੂਰਖ ਆਖੇ ਮੈਥੋਂ ਡਰਿਆ। ਮੈਂ ਇੱਕ ਵਰਡ ਬੋਲ ਰਿਹਾ, ਤੁਸੀਂ ਕਹਿੰਦੇ ਮੈਂ ਲੱਖੇ ਸਿਧਾਂਤ ਦਾ ਬੰਦਾ ਨਹੀਂ।
ਨਹੀਂ ਬਾਈ, ਲੱਖੇ ਸਿਧਾਣੇ ਦਾ ਕੋਈ ਬੰਦਾ ਨਹੀਂ। ਦੇਖੋ ਤੁਸੀਂ ਆਹ ਚੈੱਕ ਤੁਹਾਡੇ ਜਿਹੜੇ ਗਏ ਆ।
ਵੀਰ ਜੀ ਸੁਣੋ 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 ਯਾਰ, ਸੁਣੋ, ਇਹ ਬਾਈ ਜੀ ਨੇ ਗੱਲ ਕਹੀ।
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ
ਨਹੀਂ ਸਰ,
ਨਹੀਂ, ਨਾ ਨਾ ਨਾ,
ਕਿਸੇ ਦੀ।
ਪਤਾ ਕੀ ਗੱਲ ਹੈ,
ਤੁਸੀਂ ਤੁਸੀਂ ਸੁਣੀ, ਤੁਸੀਂ
ਕੋਈ ਲੱਖੇ ਸਿਧਾਣੇ ਦਾ ਬੰਦਾ ਨਹੀਂ ਇੱਥੇ।
ਅਸੀਂ ਅਸੀਂ ਬਾਈ ਕਰਨ ਵਾਲੇ ਹਾਂ।
ਤੁਸੀਂ ਤੁਸੀਂ ਕਰਨਾ ਨਹੀਂ ਨਹੀਂ ਵੀਰ ਜੀ, ਤੁਸੀਂ ਪਹਿਲਾਂ ਹੀ ਗੱਲ ਕਹੀ ਹੈ।
ਨਹੀਂ ਨਹੀਂ ਕੋਈ ਲੱਖੇ ਸਿਧਾਣੇ ਦਾ ਬੰਦਾ ਨਹੀਂ ਇੱਥੇ।
ਨਹੀਂ ਨਹੀਂ, ਇੰਨੇ ਲੋਕਾਂ ਤੁਸੀਂ ਆਪ ਕਹੀ
ਇਹ ਗੱਲ ਤੁਸੀਂ ਕਹੀ
ਇਹਨੂੰ ਸਿੱਧੀ ਗੱਲ ਗੱਲ ਨਾ
ਆ ਕਹੀ ਆ
ਨਹੀਂ
ਬਣਾਓ ਇੱਥੇ, ਸਿੱਧੀ
ਨਾ ਨਾ
ਨਹੀਂ ਨਹੀਂ,
ਗੱਲ ਕਰੋ, ਮੇਰਾ
ਨਾ
ਨਹੀਂ,
ਪਰਸਨਲ ਮਸਲਾ ਇਹ।
ਨਾ,
ਚਾਹੀਦਾ
ਮੈਂ ਪੈਸੇ ਲੈਣੇ ਆ ਤੁਹਾਡੇ ਤੋਂ, ਡੇਢ ਸਾਲ ਹੋ ਗਿਆ।
ਤੁਸੀਂ ਆ ਕਰੋ, ਰੁਕੋ ਰੁਕੋ ਯਾਰ, ਤੁਸੀਂ ਪੈਸੇ ਲੈਣੇ ਆ।
ਹਾਂ ਹਾਂ, ਚੈੱਕ ਨਹੀਂ, ਚੈੱਕ ਨਹੀਂ, ਕੋਰਟ ਗਿਆ, ਕੋਰਟ ਦੇ।
ਇੱਕ ਗੱਲ ਸੁਣੋ, ਅੱਜ ਦੇਖੋ ਕੁਦਰਤੀ ਗੱਲ ਹੈ, ਤੁਸੀਂ ਆਏ ਹੋ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਾ ਵਿਦ ਰਿਕਾਰਡ ਦਵਾਂ,
ਕੋਈ ਕੋਈ ਆਉਣਗੇ ਆਪਣੇ।
ਠੀਕ ਆ ਸਰ, ਕੋਈ ਗੱਲ ਨਹੀਂ
ਵਿਦ ਰਿਕਾਰਡ ਦਵਾਂ। ਆ ਲਓ
ਕੋਈ ਨਹੀਂ, ਕੋਈ ਨਹੀਂ, ਕਰਨਗੇ
ਆ ਲੱਖੇ ਲੁੱਖੇ ਦਾ
ਸਰ,
ਕੋਈ ਨਹੀਂ, ਕਰਨਗੇ, ਜਾਓ ਕਰਦੇ ਆ।
ਨਾਂ ਤੁਸੀਂ ਲੋਕ, ਕੋਈ ਬੰਦਾ ਨਹੀਂ।
ਭਾਈ ਜੀ, ਲੱਖੇ ਦਾ ਜੇ ਤੁਹਾਡੇ
ਕੋਈ ਗੱਲ ਨਹੀਂ ਸਰ।
ਨਹੀਂ ਜੀ, ਕੋਈ ਲੱਖੇ ਦਾ ਨਹੀਂ, ਕੋਈ ਸਿੱਧੀ ਗੱਲ ਕਰੋ, ਐਵੇਂ ਬਿੰਗਵਾਲ ਨਾ ਪਾਓ ਗੱਲ ਕਰੋ।
ਇੱਕ ਗੱਲ ਸੁਣੋ ਸਰ ਜੀ, ਵੀਰ ਜੀ, ਜੇ ਲੱਖੇ ਦਾ ਨਾਂ ਲਿਆ ਬੰਦੇ ਨੇ ਤਾਂ ਮੈਂ ਕਿਹਾ ਨਾ ਮੈਂ ਵੀ ਸੁਣੋ
ਨਹੀਂ ਲੈ ਗੱਲ।
ਤੁਸੀਂ ਗੱਲ ਕਲੀਅਰ ਕਰੋ ਸਰ, ਜੇ ਕੋਈ ਦੇਣਾ ਦਿਓ, ਜੇ ਕੋਈ ਲੈਣਾ ਲਓ।
ਵੀਰ ਜੀ, ਸੁਣੋ ਗੱਲ ਮੇਰੀ, ਸੁਣ ਤਾਂ ਲਓ ਯਾਰ। ਇਹ ਨਹੀਂ ਹੁੰਦਾ ਉਹ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੁਣੋ ਧਿਆਨ ਨਾਲ। ਕਹਿੰਦੇ ਇੱਕ ਵਾਰੀ ਨਾ ਗੋਸ਼ਟੀ ਹੋਣ ਲੱਗੀ, ਸੁਣ ਲਓ।
ਕਹਾਵਤਾਂ ਨਹੀਂ ਪਾਉਣੀਆਂ, ਗੱਲ ਕਰੋ ਜੀ।
ਕਹਾਵਤ ਕਹਾਵਤਾਂ ਨਹੀਂ, ਸੁਣੋ ਗੱਲ ਦਾ ਜਵਾਬ ਦਾ ਧਰਨੇ ਤਾਂ ਲਾ ਰਿਹਾ।
ਹਾਂ, ਗੁਰਬਾਣੀ ਦੇ ਦੇ ਕੇ ਤਰਕ ਇਹ ਆਈ ਤਾਂ ਬੰਦਿਆਂ ਨੂੰ ਉਲਝਾਉਂਦਾ।
ਜੇ ਗੁਰਬਾਣੀ ਦਾ ਤਰਕ ਦਿੱਤੇ ਮੈਂ ਜਵਾਬ ਹੀ ਦੇ ਰਿਹਾ। ਸੁਣੋ ਤੁਸੀਂ, ਇੰਨੇ ਬੰਦੇ ਸੁਣਦੇ ਹੋ, ਸੁਣੋ ਸੁਣੋ ਗੱਲ।
ਆਜੋ ਆਜੋ ਬਾਈ ਜੀ, ਆਜੋ।
ਇਹਦੇ ਵਿੱਚ ਕੀ ਲਿਖਿਆ ਲਿਖਿਆ ਇਹਦੇ ਵਿੱਚ ਪਤਾ ਕੀ ਹੈ?
ਹਾਂ ਹਾਂ ਹਾਂ, ਰੋਕ ਲਿਆ ਜੀ, ਰੋਕ ਲਿਆ। ਹਾਂ ਹਾਂ,
ਆਹ ਦੇਖੋ, ਆਹ ਕਰਨਵੀਰ ਸਿੰਘ, ਆਹ ਦੇਖੋ ਜੀ, ਆਹ ਫੋਟੋ ਆਹ ਕਰਨਵੀਰ ਦੀ ਵਿੱਚ ਆਈ ਨਹੀਂ, ਆਹ ਕਰਨਵੀਰ ਦੀ ਕੋਈ ਫੋਟੋ ਆਈ ਨਹੀਂ। ਮੈਂ ਤੁਹਾਨੂੰ ਕਰਨਵੀਰ ਦਾ ਮੈਸੇਜ ਵਿਖਾਉਣਾ ਇਸੇ ਬੰਦੇ ਦਾ। ਰੁਕੋ, ਇਹ ਕੁਦਰਤੀ ਬਹੁਤ ਵਧੀਆ ਹੋਇਆ ਜਦੋਂ ਉਹਨੇ ਕਹਿੰਦੇ ਇਹ ਆਹ ਦੇਖੋ, ਇਹ ਇਧਰ ਨਾਲ ਇਧਰ ਵੀ ਲਾ ਦਿਓ ਨਾਲ। ਇਹ ਆਹ ਦੇਖੋ ਜੀ, ਆਹ ਫੋਟੋ ਕਿਹੜੇ ਬੰਦੇ ਦੀ ਹੈ ਜੀ?
ਤੁਸੀਂ ਸਿੰਘ ਨੂੰ ਫੋਨ ਕਰ ਦੋ, ਫੋਨ ਕਰਿਆ ਹੈਗਾ।
ਆਹ ਦੇਖੋ, ਬੁਲਾਓ ਸਾਰਿਆਂ ਨੂੰ। ਆਹ ਕੀ ਨਾਂ ਜੀ? ਬੋਲੋ ਬੋਲੋ ਪੱਤਰਕਾਰ ਸਾਹਿਬ, ਕੀ ਲਿਖਿਆ ਜੀ?
ਕਰ ਕਰ ਕਰਨਵੀਰ ਸਿੰਘ, ਕਰਨਵੀਰ ਸਿੰਘ।
ਆਹ ਥੱਲੇ ਪੜ੍ਹ ਕੇ ਵਿਖਾਓ ਪੱਤਰਕਾਰ ਸਾਹਿਬ, ਕੀ ਲਿਖਿਆ ਨੇ? ਖਾਸ
ਖਾਲਸਾ ਜੀ, ਟੋਟਲ ਸਮਾਨ ਸਾਡੇ ਕੋਲ ਅਜੇ ਤੱਕ ਨੌ ਲੱਖ ਤੋਂ ਥੱਲੇ ਦਾ ਹੈ, ਜਿਵੇਂ ਕਿ ਅੱਸੀ ਤੋਂ ਸੋਲਾਂ ਲੱਖ ਦੇ ਕਰੀਬ ਕਿਹਾ ਗਿਆ ਸੀ। ਹੁਣ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਇਸ ਤਰ੍ਹਾਂ ਇਸ ਵਾਰ ਰਾਸ਼ਨ ਦੇਣਾ ਹੈ ਅਤੇ ਤਨਖਾਹ ਕਦੋਂ ਤੱਕ ਦੇਣੀ ਹੈ।
ਇਹ ਤੁਹਾਡੇ ਹੀ ਹੈ ਭਾਈ, ਦੇਖੋ ਆਹ ਮੈਸੇਜ ਤੁਹਾਡੇ ਹੀ ਹੈ ਨਾ।
ਬਿਲਕੁਲ ਲੋੜ ਹੀ ਨਹੀਂ ਦੱਸਣ ਦੀ, ਮੇਰਾ ਹੀ ਆ ਜੀ, ਕੀ ਸ਼ੱਕ ਹੈ ਇਹਦੇ ਚ, ਮੇਰਾ ਹੀ ਆ।
ਕਿੰਨੇ ਲੱਖ ਲਿਖਿਆ? ਨਹੀਂ ਨਹੀਂ ਸੁਣੋ, ਨਹੀਂ ਕਿੰਨੇ ਲੱਖ ਲਿਖਿਆ?
ਕੋਈ ਨਹੀਂ, ਕਰੋ ਗੱਲ, ਕਰੋ ਕਰੋ ਕਰੋ, ਕੋਈ ਕੋਈ ਗੱਲ ਨਹੀਂ।
ਨੌ ਲੱਖ ਲਿਖਿਆ ਜੀ। ਇਹ ਜਿਹੜਾ ਰੈਕ ਲਾਏ ਸੀ, ਪੁੱਛਣ ਨੂੰ ਰੈਕ ਲਾਏ, ਉਹ ਕਿਹਨੇ ਲਾਏ ਸੀ? ਜਵਾਬ ਦੇਣਾ, ਰੈਕ ਕਿਹਦੇ ਸੀ ਬਾਈ?
ਰਹਿ ਕੇ ਇਹਨਾਂ ਨੇ ਭੇਜੇ ਸੀ ਕੁਛ, ਮੈਂ ਲੈ ਕੇ ਆਇਆ ਸੀ ਗੋਨਿਆਣੇ ਤੋਂ ਜਾ ਕੇ ਪੈਂਹਠ ਹਜ਼ਾਰ ਰੁਪਏ ਦੇ।
ਰੈਕ ਭੇਜੇ ਸੀ। ਉਹ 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 ਪੈਸੇ, ਮੇਰੀ ਗੱਲ ਸੁਣੋ, ਉਹ ਪੈਸੇ ਮੇਰੇ ਖਾਤੇ ਵਿੱਚ ਪਾਏ।
ਹਾਂ, ਇਸ ਤਰ੍ਹਾਂ ਹਿਸਾਬ ਕਿਤਾਬ ਦਾ ਮਸਲਾ ਹੀ ਨਹੀਂ।
ਸੋ ਏਦਾਂ ਏਦਾਂ ਕਿੱਦਾਂ ਨਹੀਂ ਲੈ ਤੁਸੀਂ, ਮੈਂ ਤੁਸੀਂ ਦੱਸੋ ਖਰੇ ਵਾਲੀ ਗੱਲ, ਮੈਂ ਤੇਰਾ ਹਿਸਾਬ, ਮੇਰੀ ਗੱਲ ਸੁਣੋ।
ਗੱਲ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਖਰੇ ਉਤਰੇ ਹੋ? ਹਾਂ ਹਾਂ।
ਨਹੀਂ ਨਾ।
ਗੱਡਾ ਟ੍ਰੈਫਿਕ ਰਕਾ ਲਾ ਅੱਗੇ ਅੱਗੇ ਟ੍ਰੈਫਿਕ ਰਕਾ ਲਾ। ਪਹੁੰਚ ਪਹੁੰਚ ਗਿਆ। ਅੱਛਾ ਬਾਈ ਜੀ, ਤੁਸੀਂ ਕਿਹੜੇ ਮਾਮਲੇ 'ਚ ਲੈ ਕੇ ਜਾ ਰਹੇ ਹੋ ਉਹਨਾਂ ਨੂੰ?
ਸਾਡੇ ਕੋਲ ਇੱਕ ਸੌ ਅਠਾਸੀ ਦਾ ਕੇਸ ਹੈ ਜੀ ਇਹਦੇ 'ਚ।
ਅੱਛਾ ਜੀ।
ਚੰਡੀਗੜ੍ਹ ਕੋਰਟ ਦਾ, ਡਿਸਟ੍ਰਿਕਟ ਕੋਰਟ ਦਾ।
ਹਾਂ।
ਤੇ ਉਹਦੇ 'ਚ ਨਾਨ ਬੇਲੇਬਲ ਵਾਰੰਟ ਹੈ, ਇਹਨਾਂ ਨੇ ਗੈਰ ਜ਼ਮਾਨਤੀ ਵਾਰੰਟ, ਉਹਦੇ 'ਚ ਜਾ ਕੇ ਇਹਨੂੰ ਪੇਸ਼ ਕਰਾਂਗੇ।
ਕੀ ਨਾਂ ਕੀ ਤੁਹਾਡਾ?
ਇਹ ਐਸਆਈ ਰਵੀ ਕੁਮਾਰ, ਚੰਡੀਗੜ੍ਹ ਪੁਲਿਸ ਤੋਂ।
ਠੀਕ।